ਸੋਚਣ ਮੈਂ ਇਹ ਡਿਆ ਸੀ ਵੀ ਮੈਂ ਕਿਤੇ ਘਰ ਦੇ ਇਹ ਨਾ ਸੋਚਦੇ ਹੋਣ ਵੀ ਇਹਨੇ ਖਵਾਂਦ ਪਾਤੀ ਆ ਘਰ 'ਚ।
ਨਹੀਂ, ਅਸੀਂ ਖਵਾਂਦ ਕਾਦੀ ਪਾਉਣੀ ਆ? ਸ਼ੁਰੂਆਤ ਕੀਤੀ ਜੋਬਨਵੀਰ ਨੇ।
ਓਏ ਆਹੋ, ਕੀਤੀ ਤੇ ਉਹਨੇ ਹੀ ਆ, ਪਰ ਮੈਂ ਕਿਤੇ ਮਨ ਚ ਆ ਨਾ ਗਿਆ ਇਹੋ ਉਹਨਾਂ ਦੇ।
ਅਸੀਂ ਪਹਿਲਾਂ ਨਾਂ ਲਿਆ ਸੀ? ਅਸੀਂ ਤਾਂ ਕੋਈ ਨਾਮ ਨਹੀਂ ਲਿਆ ਘਰ ਦੇ ਵਿੱਚ, ਬਜਾਏ ਆਹ ਕੰਮ ਕਰਨਾ ਚਾਹੇ ਨਹੀਂ ਕਰਨਾ।
ਡੈਡੀ ਜੀ, ਚੱਲੀਏ ਫਿਰ?
ਆਹੋ ਚਲੋ ਪੁੱਤ, ਤੇ ਜੋਬਨ ਹੋ ਗਿਆ ਤਿਆਰ?
ਜੋਬ ਨਾਲ ਨਹੀਂ ਮੈਂ ਗਿਆ, ਤੁਸੀਂ ਪੁੱਛ ਲਓ ਆਪ ਹੀ, ਜੇ ਹੋ ਗਿਆ ਤਿਆਰ ਤਾਂ ਫਿਰ ਚੱਲੀਏ।
ਚੱਲ ਪੁੱਤ, ਇਸ ਕੰਮ ਦਾ ਤੈਨੂੰ ਬੜਾ ਹੀ ਤੇਰਾ ਵੀ ਚਾਅ ਲੱਥ ਹੀ ਚੱਲਿਆ।
ਤੇ ਮੈਂ ਨਾ ਚੱਲਦੇ ਆ, ਪਹਿਲਾਂ ਬਹਿ ਕੇ ਸੱਜ ਨੇ ਗੱਲ ਕਰ ਲਈਏ ਇੱਕ।
ਕਾਹਦੀ ਕਰਨੀ ਹੁਣ ਗੱਲ?
ਉਹ ਮੈਂ ਕਿਹਾ ਚੱਲ ਇਹਨਾਂ ਨੂੰ ਕਹਿ ਛੱਡਦੇ ਆ ਵੀ ਜਿਹੜਾ ਹੁਣ ਕੰਮ ਹੋਣ ਡਿਆ ਰਜਾਮੰਦੀ ਨਾਲ ਹੋਣ ਡਿਆ ਸਾਰਿਆਂ ਦੀ ਨਾਲ, ਤੇ ਮੁੜ ਕੇ ਕੱਲ ਨੂੰ ਇਹ ਨਾ ਕਹਿਣ ਵੀ ਸਾਡੇ ਨਾਲ ਧੱਕਾ ਕੀਤਾ ਵਾ।
ਉਹ ਵੇਖ ਲਾ, ਉਹਦਾ ਸੁਭਾਅ ਵੀ ਚਵਲ ਜਿਹਾ, ਤੇਰੇ ਗਾਲੀ ਨਾ ਪੈ ਜੇ।
ਨਹੀਂ ਨਹੀਂ, ਉੱਥੇ ਬਾਹਰ ਬੈਠੇ ਸਾਜਰੇ, ਮੈਂ ਵੀ ਇੱਕ ਮਿੰਟ ਚ ਆ ਗਿਆ, ਬਸ ਤੁਸੀਂ ਬੈਠੋ ਬਾਹਰ।
ਚਲੋ ਆਜੋ ਆਜੋ ਆਜੋ।
ਆ ਗਿਆ।
ਨਿਬੇੜਨ ਤੋਂ ਪਹਿਲਾਂ ਨਾ ਉਹਨੂੰ ਸਹੁੰ ਚੁਕਾਓ ਕਿ ਮੈਂ ਇਹ ਘਰ ਦੇ ਵਿੱਚੋਂ ਕੁਛ ਨਹੀਂ ਖਾਦਾ ਹੈਗਾ।
ਹੂੰ। ਉਹ ਸੌ ਸਾਹ ਨਹੀਂ ਮੈਂ ਚੁਕਾਉਣੀ। ਅੱਗੇ ਤੇ ਕਿੰਨੀਆਂ ਸ਼ਰਤਾਂ ਉਹਨਾਂ ਨੇ ਮੰਨ ਲਈਆਂ, ਹੁਣ ਸਹੁੰ ਕਿੱਥੋਂ ਚੁੱਕਣੀ ਇਹਨਾਂ ਨੇ? ਐਵੇਂ ਉਹ ਮਰੀ ਜਾਣ ਡਈ ਤੂੰ।
ਮੇਰੀ ਗੱਲ ਮੰਨ ਲਓ, ਜੇ ਸਹੁੰ ਚੁਕਾਓਗੇ ਤੇ ਚੰਗੇ ਰਹਿ ਜਾਓਗੇ।